ਜੀ, ਮਾਨ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੋ ਨਸ਼ੇ ਦਾ ਕਾਰੋਬਾਰ ਸਾਰਿਆਂ ਦਾ ਹੀ ਬੰਦ ਕਰਤਾ। ਤੇ ਨਸ਼ਾ ਜਿਹੜੀ ਬਹੁਤ ਹੀ ਭਿਆਨਕ ਬਿਮਾਰੀ ਹੈ, ਲਾ ਲਓ ਕਹਿੰਦਾ ਜਿਹੜਾ ਨਸ਼ਾ ਕਰਦਾ ਵਾ ਉਹਦੇ ਮੰਨ ਲਓ ਕਿ ਮਰਿਆ ਮਰੇ ਬਰਾਬਰ ਹੀ ਹੈਗਾ ਜੇ। ਤੇ ਨਸ਼ੇ ਦਾ ਜਿਹੜਾ ਕੋਹੜ ਹੈ, ਇਹ ਮਾਨ ਸਰਕਾਰ ਨੇ ਜੜ੍ਹੋਂ ਵੱਢਣ ਦੀ ਉਪਰਾਲਾ ਕੀਤਾ ਹੈ ਕਿ ਸਾਡੇ ਕਮਿਸ਼ਨਰ ਸਾਹਿਬ ਨੇ ਵੀ ਸਹੁੰ ਖਾਧੀ ਕਿ ਆਪਾਂ ਨਸ਼ਾ ਆਪਣੇ ਸਾਰੇ ਆਪਣੇ ਪੰਜਾਬ 'ਚ ਨਹੀਂ ਤੇ ਅੰਮ੍ਰਿਤਸਰ 'ਚ ਵੀ ਨਹੀਂ ਵਿਕਣ ਦੇਣਾ।
ਬਹੁਤ ਵਧੀਆ ਉਪਰਾਲਾ ਹੈ ਜੀ ਸਰਕਾਰ ਵੱਲੋਂ ਜੋ ਕੀਤਾ ਹੋਇਆ। ਇਹਦੇ ਨਾਲ ਬਹੁਤ ਪਹਿਲਾਂ ਨਾਲੋਂ ਨਸ਼ੇ ਦੇ ਨੱਥ ਪਈ ਹੈ। ਬਹੁਤ ਸਾਰੇ ਨਸ਼ਾ ਤਸਕਰਾਂ ਨੂੰ ਪ੍ਰਸ਼ਾਸਨ ਨੇ ਜੇਲ੍ਹਾਂ ਵਿੱਚ ਸੁੱਟਿਆ। ਜਿਹੜਾ ਅੱਗੇ ਗਲੀ ਗਲੀ, ਮੋੜ ਮੋੜ ਤੇ ਨਸ਼ਾ ਵਿਕਦਾ ਸੀ ਜਾਂ ਲੋਕਾਂ ਨੂੰ ਡਰ ਸੀ ਵੀ ਕੋਈ ਰਸਤੇ ਵਿੱਚ, ਰਸਤਿਆਂ ਦੇ ਵਿੱਚ ਲੰਘਣ ਤੋਂ ਨਸ਼ੇ ਵਾਲੇ ਲੁੱਟ ਲੈਂਦੇ ਸੀ, ਉਸ ਚੀਜ਼ ਤੇ ਬਹੁਤ ਪ੍ਰਭਾਵ ਪਿਆ। ਮਤਲਬ ਕਿ ਹੁਣ ਚਿੱਟਾ ਤਾਂ ਨਾਮ ਮਾਤਰ ਹੀ ਹੈ।
ਨਸ਼ਾ ਤਾਂ ਪਹਿਲਾਂ ਬਹੁਤ ਜ਼ਿਆਦਾ ਸੀ। ਇਹ ਸਾਡੀਆਂ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਅਕਾਲੀ ਦਲ ਲਾ ਲਓ ਜਾਂ ਕਾਂਗਰਸ ਲਾ ਲਓ, ਇਹ ਉਹਨਾਂ ਦਾ ਹੀ ਦੇਣਾ ਸੀ। ਤੇ ਇਹ ਹੈ ਕਿ ਜਦੋਂ ਦੀ ਸਾਡੀ Aam Aadmi Party ਸਰਕਾਰ ਆਈ ਆ 2022 ਤੋਂ, ਇਹਨਾਂ ਨੇ ਬੜੀ ਠੱਲ੍ਹ ਪਾਈ ਆ ਨਸ਼ਿਆਂ ਨੂੰ ਤੇ ਬੜੀ ਸਖਤੀ ਦੇ ਨਾਲ ਇਹਨੂੰ ਰੋਕਿਆ ਵਾ। ਵੇਖਣਾ ਵੀ ਨਹੀਂ ਚਾਹੁੰਦੇ ਉਹ ਕਿ ਇਹ ਇੱਥੇ ਦਿਖ ਵੀ ਜਾਣ, ਇੰਨੇ ਮਤਲਬ ਕਿ ਉਹਨਾਂ ਦੀ ਸਖਤੀ ਆ। ਇਸ ਸਰਕਾਰ ਨੇ ਬਹੁਤ ਵਧੀਆ ਰਿਜ਼ਲਟ ਦਿੱਤਾ ਲੋਕਾਂ ਨੂੰ, ਲੋਕਾਂ ਦੇ ਬੱਚਿਆਂ ਨੂੰ, ਕਿ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਨਸ਼ਾ ਤੋਂ ਬਚਾਉਣ ਡੇ ਆ ਤੇ ਜਿਹੜੇ ਵੇਚਣ ਡੇ ਆ ਉਹਨਾਂ ਦੀਆਂ ਗਰਦਨਾਂ ਫੜ ਫੜ ਕੇ ਅੰਦਰ ਕਰਨ ਡੇ ਆ ਜੀ। ਤੇ ਇਸ ਕਰਕੇ ਜਿਹੜੇ ਹੋਰ ਵੀ ਨਸ਼ਾ ਸਮਗਲਰ ਰਹਿੰਦੇ ਆ, ਉਹਨਾਂ ਨੂੰ ਵੀ ਭੈ ਹੋ ਜਾਏਗਾ ਕਿ ਅਸੀਂ ਇਸ ਕੰਮ ਤੋਂ ਤੋਬਾ ਕਰ ਲਈਏ, ਨਹੀਂ ਤਾਂ ਫਿਰ ਅਸੀਂ ਵੀ ਅੰਦਰ ਹੀ ਜਾਵਾਂਗੇ।
ਵੈਸੇ ਤਾਂ ਜੀ ਆਪਣੇ ਸੀਐਮ ਸਾਹਿਬ ਨੇ ਜੋ ਵੀ ਫੈਸਲੇ ਲਏ ਆ, ਪੰਜਾਬ ਦੇ ਹਿੱਤਾਂ ਲਈ ਬਹੁਤ ਵਧੀਆ ਲਏ ਆ।
ਬਹੁਤ ਵਧੀਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ। ਵੈਸੇ ਮੈਂ ਪਿੰਡ ਸਰਦਾਰਗੜ੍ਹ ਹੈ, ਸਾਡੇ ਸਰਦਾਰਗੜ੍ਹ 'ਚ ਬਹੁਤ ਸੁਧਾਰ ਹੈ। ਜੇ ਕੋਈ 1-2% ਕਰਦੇ ਸੀ, ਸਾਰੇ ਸੁਧਰ ਗਏ।